ਪਿੰਡ ਦੇ ਮਜ਼ਾਰਾ ਐਕਟ ਦੇ ਅਧੀਨ ਸਾਡੇ ਪਿੰਡ ਦੇ ਮੰਡਲ ਦੇ ਸ਼ਹੀਦ ਸਾਡੇ ਪਿੰਡ ਦੇ ਇਕੱਠੇ ਹੋ ਕੇ ਉਸ ਦੇ ਖਿਲਾਫ ਲੜੇ ਤੇ ਉਸ ਨੇ ਸਾਡੇ ਪਿੰਡ ਦੇ ਗੋਲੀ ਚਲਵਾ ਦਿੱਤੀ, ਤਾਂ ਉਸ ਦੇ ਵਿੱਚ ਗਿਆਰਾਂ ਸ਼ਹੀਦ ਹੋਏ ਹਨ, ਜਿਨ੍ਹਾਂ ਰੂਪ ਵਿੱਚ ਵੀ ਲਿਖਿਆ ਹੈ: ਜੈਮਲ ਵੀਰ ਹਰੀ ਕਿਸਨਾ, ਸੰਤਾ ਤੇ ਹਰਨਾਮਾ, ਕੁੱਲਾ ਦਿੱਤੇ ਦਾ, ਅਰਜਨ ਸਿੰਘ ਸੂਰਮਾ ਤਾਰਾ, ਫੱਟੜ ਖਾਸੇ ਹੋ ਗਏ ਸੀ, ਹੋ ਗਏ ਸ਼ਹੀਦ ਸੀ ਸਿੰਘ ਗਿਆਰਾਂ।
ਚਾਨਣੀ ਦਸਵੀਂ ਵਾਲੇ ਦਿਨ ਹਰੇਕ ਦਸਵੀਂ ਨੂੰ ਉਹਦੇ ਦਰਸ਼ਨ ਕਰਵਾਉਣੇ ਆ। ਵੱਧ ਤੋਂ ਵੱਧ ਸੰਗਤ ਆ ਕੇ ਦਰਸ਼ਨ ਕਰੋ।
ਪਿੰਡ ਕੁਠਾਲਾ ਦਾ ਨਵਾਬ ਮਲੇਰਕੋਟਲਾ ਸੋਢੀ ਰਿਆਸਤ ਤੇ ਡਬਲ ਮਾਮਲਾ ਵਸੂਲਣ ਕਰਦਾ ਸੀ। ਪਿੰਡ ਕੁਠਾਲਾ ਦੇ ਗਿਆਰਾਂ ਸ਼ਹੀਦਾਂ ਤੇ ਹੋਰ ਇਤਿਹਾਸ ਨਾਲ ਸੰਬੰਧਿਤ ਰਾਜ਼। ਕੀ ਹੈ ਇਤਿਹਾਸ ਪਿੰਡ ਕੁਠਾਲਾ ਮਲੇਰਕੋਟਲਾ ਦੇ ਗੁਰੂ ਘਰ ਨਾਲ ਜੁੜਿਆ, ਆਓ ਜਾਣਦੇ ਹਾਂ ਪਿੰਡ ਵਾਸੀਆਂ ਤੋਂ। ਹਰ ਸਾਲ ਦੀ ਤਰ੍ਹਾਂ ਲਗਾਇਆ ਲੰਗਰ ਸ਼੍ਰੀ ਫਤਿਹਗੜ੍ਹ ਸਾਹਿਬ ਇਤਿਹਾਸਕ ਸ਼ਹੀਦੀ ਗੁਰਦੁਆਰਾ ਪਿੰਡ ਕੁਠਾਲਾ ਉੱਨੀ ਸੌ ਬਾਨਵੇਂ ਤੋਂ ਲਗਾਉਂਦੇ ਸੇਵਾਦਾਰ ਸ਼ਹੀਦੀ ਸਭਾ ਸ਼੍ਰੀ ਫਤਿਹਗੜ੍ਹ ਸਾਹਿਬ ਤਕਰੀਬਨ ਦਸ ਦਿਨ ਆ ਕੇ ਲੰਗਰ। P T News Punjab channel ਦੀ ਟੀਮ ਨਾਲ ਗੱਲਬਾਤ ਕਰਦਿਆਂ ਪਿੰਡ ਕੁਠਾਲਾ ਦੇ ਲੰਗਰ ਪ੍ਰਬੰਧਕਾਂ ਵੱਲੋਂ ਦੱਸਿਆ, ਇਤਿਹਾਸਿਕ ਸਥਾਨ ਤੇ ਸੁਸ਼ੋਭਿਤ ਗੁਰੂ ਸਾਹਿਬ ਜੀ ਦੇ ਹੱਥੀਂ ਲਿਖਤ ਮਹਾਂਸਰੂਪ, ਜਿਨ੍ਹਾਂ ਦੇ ਮਾਘ ਸੁਦੀ ਦਸਵੀਂ ਵਾਲੇ ਦਿਨ ਸੰਗਤਾਂ ਨੂੰ ਦਰਸ਼ਨ ਕਰਵਾਏ ਜਾਂਦੇ ਹਨ।
ਤੇ ਇਸ ਵਕਤ ਅਸੀਂ ਸਰਹੰਦ ਅ, ਫਤਿਹਗੜ੍ਹ ਸਾਹਿਬ ਆਏ ਹੋਏ ਹਾਂ, ਜਿੱਥੇ ਕਿ ਪਿੰਡ ਕੁਠਾਲਾ ਮਲੇਰਕੋਟਲਾ ਦੇ ਅ, ਵੱਲੋਂ ਇੱਕ ਲੰਗਰ ਲੱਗਿਆ। ਉਹਨਾਂ ਦੇ ਜਿਹੜੇ ਮੌਜੂਦ ਸੇਵਾਦਾਰ ਨੇ, ਉਹ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਆ। ਇਤਿਹਾਸਿਕ ਮੁੱਦਿਆਂ ਤੇ ਗੱਲ ਹੋਏਗੀ, ਗੱਲਬਾਤ ਕਰ ਲੈਂਦੇ ਆ ਜਿਹੜੇ ਲੰਗਰ ਦੇ ਪ੍ਰਬੰਧਕ ਨੇ।
ਪੀਟੀ ਨਿਊਜ਼ ਦੇ ਦਰਸ਼ਕਾਂ ਨੂੰ ਇਤਿਹਾਸਕ ਪਿੰਡ ਕੁਠਾਲਾ, ਜਿਹੜਾ ਇਹ ਲੰਗਰ ਹੈ, ਇਹ ਇਤਿਹਾਸਕ ਪਿੰਡ ਕੁਠਾਲਾ, ਜ਼ਿਲ੍ਹਾ ਮਲੇਰਕੋਟਲਾ, ਡਿਸਟ੍ਰਿਕਟ ਮਲੇਰਕੋਟਲਾ ਵੱਲੋਂ ਲਗਾਇਆ ਗਿਆ ਹੈ। ਦਾ ਇਤਿਹਾਸ ਬੜਾ ਵਿਲੱਖਣ ਹੈ ਤੇ ਗੌਰਵਮਈ ਹੈ। ਦੋ ਸੌ ਪੈਂਹਠ ਸਾਲ ਪਹਿਲਾਂ ਜੋ ਹੱਥ ਲਿਖਤ ਬੀੜ ਸਾਡੇ ਪਿੰਡ ਸ਼ਹੀਦੀ ਮਿਸਲ ਬਾਬਾ ਸੁੱਧਾ ਸਿੰਘ ਜੀ ਦੇ ਤੀਜੇ ਮੁਖੀ ਸਾਡੇ ਪਿੰਡ ਲੈ ਕੇ ਆਏ ਸਨ।
ਉੱਚੀ ਬੋਲੋ।
ਵੱਡੇ ਘੱਲੂਘਾਰੇ ਦੇ ਸ਼ਹੀਦ ਸਾਡੇ ਪਿੰਡ ਕਾਫੀ ਜੋ ਫੱਟੜ ਸੀ, ਵੱਡੇ ਘੱਲੂਘਾਰੇ ਦੇ ਸੀ, ਉਹਨਾਂ ਦਾ ਸੰਸਕਾਰ ਕਰਕੇ ਸ਼ਹੀਦ ਬਾਬਾ ਸੁੱਧਾ ਸਿੰਘ ਜੀ ਨੇ ਉੱਥੋਂ ਅੱਗੇ ਚੱਲ ਪਏ ਸਨ। ਤੇ ਜੋ ਹੱਥ ਲਿਖਤ ਬੀੜ, ਜੋ ਬੀੜਾਂ ਗਿਆਰਾਂ ਬੀੜਾਂ ਗੁਰੂ ਸਾਹਿਬ ਨੇ ਭਾਈ ਮਨੀ ਸਿੰਘ ਤੋਂ ਦਮਦਮਾ ਸਾਹਿਬ ਦੀ ਧਰਤੀ ਤੇ ਲਿਖਵਾਈਆਂ ਸਨ, ਉਹਨਾਂ ਚੋਂ ਇੱਕ ਬੀੜ ਜਿਸ ਨੂੰ ਨੰਦੇੜ ਸਾਹਿਬ ਵਿਖੇ ਗੁਰਿਆਈ ਦਿੱਤੀ ਗਈ, ਉਹੀ ਬੀੜ ਜੋ ਜਥੇ ਦੀ ਅਗਵਾਈ ਕਰਦੀ ਸੀ। ਜਦੋਂ ਵੱਡੇ ਘੱਲੂਘਾਰਾ ਹੋਇਆ ਤਾਂ ਮੁਗਲਾਂ ਵੱਲੋਂ ਤਾਬੜਤੋੜ ਹਮਲਾ ਹੋਣ ਦੇ ਕਾਰਨ ਉਹ ਜਥਾ ਵਿਛੜ ਗਿਆ ਤੇ ਬਹੁਤ ਸਾਰੇ ਉਹਨਾਂ ਨਾਲ ਜ਼ਖਮੀ ਸਿੰਘ ਸਨ, ਜੋ ਜਿਨ੍ਹਾਂ ਉਹ ਤਾਬ ਨਾ ਝੱਲਦੇ ਉਹ ਸਰੀਰ ਛੱਡ ਗਏ ਤੇ ਉਹਨਾਂ ਦਾ ਸੰਸਕਾਰ ਸਾਡੇ ਪਿੰਡ ਕੁਠਾਲਾ, ਜਿੱਥੇ ਅੱਜ ਸ਼ਹੀਦੀ ਗੁਰਦੁਆਰਾ ਸੁਸ਼ੋਭਿਤ ਹੈ ਤੇ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਹੱਥ ਲਿਖਤ, ਜਿਨ੍ਹਾਂ ਦੇ ਚਾਨਣੀ ਦਸਵੀਂ ਵਾਲੇ ਦਿਨ ਦਸਤਖਤ ਦਰਸ਼ਨ ਕਰਾਏ ਜਾਂਦੇ ਹਨ।
ਹਾਂ ਜੇ ਹਾਂਜੀ।
ਤੇ ਉਸ ਤੋਂ ਸਾਡੇ ਪਿੰਡ ਦੀ ਇੱਕ ਗੌਰਵਮਈ ਇਤਿਹਾਸ ਹੋਰ ਹੈ ਕਿ ਨਵਾਬ ਮਲੇਰਕੋਟਲਾ ਜੋ ਛੋਟੀ ਰਿਆਸਤ ਟੁੱਟਦੀ ਸੀ, ਉਸਨੇ ਹਰ ਪਿੰਡ ਦੇ ਦੋ ਨਾਕੇ ਡਬਲ ਮਾਮਲਾ ਲੈਂਦਾ ਸੀ ਤੇ ਉਸ ਦੇ ਉਲਟ ਸਾਡੇ ਪਿੰਡ ਦੇ ਮਜ਼ਾਰਾ ਐਕਟ ਦੇ ਅਧੀਨ ਸਾਡੇ ਪਿੰਡ ਦੇ ਮੰਡਲ ਦੇ ਸ਼ਹੀਦ ਸਾਡੇ ਪਿੰਡ ਦੇ ਇਕੱਠੇ ਹੋ ਕੇ ਉਸ ਦੇ ਖਿਲਾਫ ਲੜੇ ਤੇ ਉਸ ਨੇ ਸਾਡੇ ਪਿੰਡ ਦੇ ਗੋਲੀ ਚਲਵਾ ਦਿੱਤੀ, ਤਾਂ ਉਸ ਦੇ ਵਿੱਚ ਗਿਆਰਾਂ ਸ਼ਹੀਦ ਹੋਏ ਹਨ, ਜਿਨ੍ਹਾਂ ਦਾ ਰੂਪ ਵਿੱਚ ਵੀ ਲਿਖਿਆ ਹੈ: ਜੈਮਲ ਵੀਰ ਹਰੀ ਕਿਸਨਾ, ਸੰਤਾ ਤੇ ਹਰਨਾਮਾ, ਕੁੱਲਾ ਦਿੱਤੇ ਦਾ, ਅਰਜਨ ਸਿੰਘ ਸੂਰਮਾ ਤਾਰਾ, ਫੱਟੜ ਖਾਸੇ ਹੋ ਗਏ ਸੀ, ਹੋ ਗਏ ਸ਼ਹੀਦ ਸੀ ਸਿੰਘ ਗਿਆਰਾਂ।
ਅ, ਬਾਬਾ ਜੀ, ਜਿਹੜੇ ਹੱਥ ਲਿਖਤ ਮਹਾ ਸਰੂਪ ਨੇ, ਉਹ ਇਸ ਵਕਤ ਆਪਣੇ ਪਿੰਡ ਦੇ ਵਿੱਚ ਕਿੱਥੇ ਸ਼ੋਭਿਤ ਨੇ?
ਹਾਂਜੀ,
ਸ਼ਹੀਦੀ
ਪਿੰਡ ਸ਼ਹੀਦ ਸ਼ਹੀਦੀ ਗੁਰਦੁਆਰਾ ਪਿੰਡ ਕੁਠਾਲਾ ਦੇ ਅੰਦਰ ਸੁਸ਼ੋਭਿਤ ਨੇ ਇਸ ਟਾਈਮ ਉਹ।
ਕਿਹੜਾ ਜ਼ਿਲ੍ਹਾ ਪੈ ਜਾਂਦਾ?
ਤਹਿਸੀਲ ਮਲੇਰਕੋਟਲਾ, ਪਿੰਡ ਕੁਠਾਲਾ।
ਅ, ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਚਾਨਣੀ ਦਸਵੀਂ ਵਾਲੇ ਦਿਨ ਹਰੇਕ ਦਸਵੀਂ ਨੂੰ ਉਹਦੇ ਦਰਸ਼ਨ ਕਰਵਾਉਣੇ ਆ। ਵੱਧ ਤੋਂ ਵੱਧ ਸੰਗਤ ਆ ਕੇ ਦਰਸ਼ਨ ਕਰੋ।
ਮਾਘ ਸੁਦੀ ਦਸਵੀਂ ਨੂੰ।
ਹੁਣ ਇਸ ਟਾਈਮ ਉੱਥੇ ਲੜੀ ਚੱਲ ਰਹੀ ਆ, ਪਾਏ ਜਾਣਗੇ।
ਅੱਜ ਇੱਥੇ ਲੰਗਰ ਲਾਏ ਗਏ ਨੇ, ਵਿਸ਼ੇਸ਼ ਤੌਰ ਤੇ ਕਿੰਨੇ ਕੁ ਸੇਵਾਦਾਰ ਪਿੰਡੋਂ ਆਏ ਨੇ?
ਤਕਰੀਬਨ ਸਾਡਾ ਸਾਰਾ ਪਿੰਡ ਹੀ ਆਉਂਦਾ ਜੀ।
ਜੀ।
ਹਾਂ,
ਕਿੰਨੇ ਦਿਨ ਲੰਗਰ ਚੱਲਦਾ ਜੀ?
ਇਹ ਜੀ ਇੱਕੀ ਤਰੀਕ।
ਇੱਕੀ ਤਰੀਕ ਨੂੰ ਆ ਜਾਂਦੇ ਜੀ, ਤੀਹ ਤਰੀਕ ਤੱਕ ਲਗਾਤਾਰ ਚੱਲਣਾ ਜੀ, ਦਸ ਦਿਨ ਲੰਗਰ ਲਾਉਣੇ ਜੀ।
ਹੂੰ। ਜੀ, ਅ, ਕੀ ਕਹਿਣਾ ਚਾਹੁੰਦੇ ਹੋ, ਕਿਹੜੇ ਕਿਹੜੇ ਪਿੰਡ ਦੇ ਵਾਸੀਆਂ ਦਾ ਸਹਿਯੋਗ ਹੈਗਾ ਜੀ ਇੱਥੇ?
ਸਹਿਯੋਗ ਸਾਡੇ ਸਾਰੇ ਇਲਾਕੇ ਦਾ ਹੀ ਹੈ ਜੀ, ਸਾਰੇ ਇਲਾਕੇ 'ਚੋਂ ਸੰਗਤ ਆਉਂਦੀ ਆ।
ਹੂੰ।
ਚਾਰ ਪੰਜ ਪਿੰਡ ਸਾਡੇ ਨਾਲ ਇਲਾਕੇ ਕੇ ਉਹਨਾਂ ਨੇ ਉੱਨੀ ਸੌ ਬਾਨਵੇਂ 'ਚ ਅਸੀਂ ਪਹਿਲਾਂ ਉਰੇ ਕੁਠਾਲੇ, ਹੌਲੀ ਹੌਲੀ ਆਲੇ ਦੁਆਲੇ ਦੇ ਪਿੰਡ ਸਾਡਾ ਸਹਿਯੋਗ ਕਰ ਰਹੇ ਨੇ।
ਹਾਂਜੀ। ਅ, ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ, ਜਦੋਂ ਦੇ ਤੁਸੀਂ ਲੰਗਰ ਲਾਉਣ ਲਾਉਂਦੇ ਹੋ, ਅ, ਪਹਿਲੀ ਵਾਰ ਲੰਗਰ ਲਾਇਆ ਸੀ, ਹੁਣ ਦੇ ਲੰਗਰ ਲਾਏ ਹੋ, ਕਿੱਦਾਂ ਦੀ ਤਬਦੀਲੀ ਨਜ਼ਰ ਆਈ ਹੈ ਜੀ?
ਬਹੁਤ ਬਹੁਤ ਵਧੀਆ ਜੀ ਇਹਨਾਂ ਦਾ, ਬਹੁਤ ਜ਼ਿਆਦਾ ਜੀ।
ਕਿਸ ਤਰ੍ਹਾਂ ਦੀ ਤਬਦੀਲੀ ਆਈ ਹੈ?
ਅੱਗੇ ਥੋੜ੍ਹੇ ਬੰਦੇ ਹੁੰਦਾ, ਬਹੁਤ ਬੰਦੇ ਜੁੜ ਗਏ ਨਾਲ।
ਨਹੀਂ, ਇੱਥੇ ਅ, ਸ਼ਹੀਦੀ ਜੋੜ ਮੇਲੇ 'ਚ ਆਉਂਦੇ ਹੋ, ਪਹਿਲਾਂ ਕੀ ਅ, ਅ, ਚੀਜ਼ਾਂ ਸੀ ਜਿਹੜੀਆਂ ਮਾੜੀਆਂ ਲੱਗਦੀਆਂ ਸੀ, ਜਿਹੜੀਆਂ ਹੁਣ ਨਹੀਂ ਹੈਗੀਆਂ?
ਨਹੀਂ, ਮਾੜਾ ਤਾਂ ਕੁਛ ਵੀ ਕੁਛ ਵੀ ਨਹੀਂ ਲੱਗਿਆ ਜੀ।
ਪਹਿਲਾਂ ਇੱਥੇ ਹੂਟਿੰਗ ਕਰਦੇ ਸਨ। ਇਹ ਸਨ ਜਦੋਂ ਕੈਪਟਨ ਦੀ ਸਰਕਾਰ ਆਈ, ਉਸਨੇ ਕਾਫੀ ਗੱਲਾਂ ਤਬਦੀਲ ਕੀਤੀਆਂ ਸਖਤੀ ਦੇ ਨਾਲ। ਹੁਣ ਜਿਵੇਂ ਪਹਿਲਾਂ ਵੱਡੇ ਵੱਡੇ ਬਾਜੇ ਭੌਂਪੂ ਵਜਾਉਂਦੇ ਲੰਘਦੇ ਸਨ, ਹੁਣ ਉਸ ਤਰੀਕੇ ਦੀ ਜਿਵੇਂ ਆਰਕੈਸਟਰੇ ਲੱਗਦੇ ਸਨ, ਉਹ ਨਹੀਂ ਲੱਗਦੇ ਤੇ ਹੁਣ ਲੋਕ ਬਿਲਕੁਲ ਪਿਓਰ ਸ਼ਰਧਾ ਦੇ ਨਾਲ ਹੀ ਮੱਥਾ ਟੇਕਣ ਆਉਂਦੇ ਹਨ ਔਰ ਲੰਗਰਾਂ ਦੇ ਵਿੱਚ ਵੀ ਬੜੀ ਵਿਵਸਥਾ ਦੇ ਨਾਲ ਬੜੀ ਸਾਫ਼ ਸੁਥਰੇ ਲੰਗਰ ਹਾਈਜੈਨਿਕ ਦੇ ਰੂਪ ਦੇ ਵਿੱਚ ਲੱਗ ਰਹੇ ਨੇ। ਇਸ ਲਈ ਇਹ ਵਿਵਸਥਾ ਪਹਿਲਾਂ ਨਾਲੋਂ ਕਿਤੇ ਵੀ ਜ਼ਿਆਦਾ ਬਿਹਤਰ ਹੋ ਗਈ।